ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਮੇਰਾ ਖਾਨਪੁਰ ਹੈ ਜੀ। ਇਹ ਮੇਰਾ ਬ੍ਰਦਰ ਸੀਗਾ ਜੀ ਸ਼ਹੀਦ ਸਤਨਾਮ ਸਿੰਘ, ਠੀਕ ਹੈ ਜੀ। ਅਤੇ ਇਹ ਭਰਤੀ ਹੋਏ ਸੀਗੇ ਜੀ, ਭਰਤੀ ਹੋਏ ਸੀਗੇ ਅਤੇ ਹਜੇ ਇੱਕ ਸਾਲ ਹੋਇਆ ਸੀਗਾ ਜੀ ਭਰਤੀ ਹੋਇਆਂ ਨੂੰ, ਅਤੇ ਹਲੇ ਛੁੱਟੀ ਆਉਣਾ ਸੀਗਾ ਜੀ, ਪਹਿਲੀ ਛੁੱਟੀ ਵੀ ਨਹੀਂ ਆਏ ਸੀਗੇ ਜੀ। ਜਦ ਕਿ ਉਹ ਕਾਰਗਿਲ ਦੀ ਜੰਗ ਸੱਤ ਗਿਆਰਾਂ ਸਤਾਨਵੇਂ ਨੂੰ ਲੱਗ ਗਈ ਆ ਅਤੇ ਉਸ ਤੋਂ ਬਾਅਦ ਜੀ ਉਹ ਸ਼ਹੀਦ ਹੋ ਗਏ ਜੀ। ਉਹਨਾਂ ਦੀ ਡੈੱਡ ਬੋਡੀ ਉੱਥੋਂ ਸਾਨੂੰ ਆਈ ਹੈ ਜੀ। ਅਤੇ ਬਾਕੀ ਇੱਦਾਂ ਹੈ ਜੀ, ਅਤੇ ਬਾਕੀ ਤਾਂ ਸੀਗੀ ਜੀ ਸਰਕਾਰ ਵੱਲੋਂ ਚਲੋ ਥੋੜ੍ਹੀ ਬਹੁਤੀ ਮਦਦ ਹੋਈ ਹੈ ਜੀ। ਅਤੇ ਬਾਕੀ ਗੇਟ ਹੈ ਜਿਹੜਾ ਉਹ ਅਸੀਂ ਆਪਣੇ ਖਰਚੇ 'ਤੇ ਬਣਾਇਆ ਹੋਇਆ ਜੀ। ਕਾਫੀ ਸੋਗ ਦੀ ਲਹਿਰ ਸੀਗੀ ਜੀ, ਉਹਨਾਂ ਦਾ ਚਲੋ ਇੰਨਾ ਨਹੀਂ ਦੂਸਰਾ ਹੋਇਆ ਜੀ। ਅਤੇ ਇਸ ਕਰਕੇ ਤਾਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਜੀ ਕਿ ਜਾਂ ਸੜਕ ਦਾ ਨਾਂ ਜਾਂ ਕੋਈ ਹੋਰ ਸਟੇਡੀਅਮ ਦਾ ਨਾਂ ਜੀ ਸ਼ਹੀਦ ਸਤਨਾਮ ਸਿੰਘ ਦੀ ਯਾਦਗਾਰ 'ਤੇ ਰੱਖਿਆ ਜਾਵੇ ਜੀ। ਹੋਰ ਮਦਦ ਕੋਈ ਨਹੀਂ ਹੋਈ ਸਰ, ਮਾਤਾ ਜੀ ਨੂੰ ਪੈਨਸ਼ਨ ਲੱਗੀ ਹੋਈ ਹੈ ਜੀ। ਹੋਰ ਥੋੜ੍ਹੀ ਬਹੁਤੀ ਮਦਦ ਸੈਂਟਰ ਨੇ ਕੀਤੀ ਹੈ ਜੀ, ਉਸ ਤੋਂ ਬਾਅਦ ਤਾਂ ਸਟੇਟ ਸਰਕਾਰ ਨੇ ਤਾਂ ਕੁਛ ਨਹੀਂ ਕੀਤਾ ਜੀ। ਪਿੰਡ ਦੇ ਡਿਵੈਲਪਮੈਂਟ ਲਈ ਹੋਣੀ ਚਾਹੀਦੀ ਹੈ ਜੀ। ਇਹ ਤਾਂ ਕਹਿੰਦੇ ਹਾਂ ਜਾਂ ਤਾਂ ਜਿਹੜਾ ਗੇਟ ਤੋਂ ਸੜਕ ਅੰਦਰ ਨੂੰ ਆ ਰਹੀ ਹੈ ਜੀ, ਇਹਦਾ ਨਾਂ ਰੱਖਿਆ ਜਾਵੇ ਜੀ।